ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ। ਇੱਧਰ ਆਪਾਂ ਰਾਜਮਾ ਆਪਾਂ ਕਿੱਦਾਂ ਭਿਗੋਨੇ ਆ, ਠੀਕ ਹੈ ਜੀ। ਆ ਦੇਖੋ ਜੀ, ਰਾਜਮਾ ਨੂੰ ਪਹਿਲਾਂ ਸਾਫ਼ ਸੁਥਰਾ ਕਰ ਲੈਣਾ ਤੇ ਇਹਨੂੰ ਧੋ ਕੇ ਭਿਗੋਣਾ ਤਾਂ ਕਿ ਇਹਦਾ ਪਾਣੀ ਸਾਡੇ ਯੂਜ਼ ਆ ਸਕੇ, ਠੀਕ ਹੈ ਜੀ। ਆਹ ਦੇਖੋ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਚੁਗ ਲੈਣਾ, ਕੋਈ ਇਹਦੇ ਵਿੱਚ ਕੋਈ ਉਹ ਨਾ ਹੋਵੇ।
ਤੇ ਲੋ ਜੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਚੁਗ ਚਾਕ ਕੇ ਭਿਗੋ ਦਾਂਗੇ, ਫਿਰ ਸਾਨੂੰ ਨਾ ਬਾਅਦ 'ਚੋਂ ਇਹਦਾ ਪਾਣੀ ਕੱਢਣ ਦੀ ਲੋੜ ਨਹੀਂ ਪੈਣੀ। ਇਹਨਾਂ ਨੂੰ ਵਧੀਆ ਤਰੀਕੇ ਨਾਲ ਆਪਾਂ ਧੋ ਲੈਣਾ, ਠੀਕ ਹੈ ਜੀ। ਪਹਿਲਾਂ ਹੀ ਧੋਤੇ ਹੋਣਗੇ ਨਾ, ਕੋਈ ਡਰ ਨਹੀਂ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਹੱਥ ਲਾਉਣ ਨਾਲ ਫਿਰ ਰਾਜਮਾ ਵਧੀਆ ਨਹੀਂ ਬਣਦੇ, ਛੋਲੇ ਵਧੀਆ ਨਹੀਂ ਬਣਦੇ। ਐਸਾ ਕੁਝ ਨਹੀਂ ਹੈ ਜੀ। ਵਧੀਆ ਤਰੀਕੇ ਨਾਲ ਤੁਸੀਂ ਚੁਗੋ, ਧੋਵੋ ਤੇ ਫਿਰ ਇਹਦੇ ਵਿੱਚ ਜਿਹੜਾ ਪਾਣੀ ਪਾਓਗੇ ਨਾ, ਉਹ ਪਾਣੀ ਬਿਲਕੁਲ ਵੀ ਨਹੀਂ ਕੱਢਣਾ, ਉਸੇ ਪਾਣੀ 'ਚ ਉਬਾਲ ਸਕਦੇ ਆਪਾਂ। ਆਹ ਦੇਖੋ ਜੀ, ਮੈਂ ਬਿਲਕੁਲ ਧੋ ਧਾ ਕੇ ਤਾਜ਼ਾ ਪਾਣੀ ਪਾ ਕੇ ਹੁਣ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਰੱਖ ਦਾਂਗੀ ਤਾਂ ਕਿ ਵਧੀਆ ਤਰੀਕੇ ਨਾਲ ਨਾ 2-3 ਘੰਟੇ ਆਪਾਂ ਪਹਿਲਾਂ ਹੀ ਭਿਗੋ ਦਾਂਗੇ, ਚਾਹੇ ਤੁਸੀਂ ਕੋਸਾ ਪਾਣੀ ਕਰਕੇ ਪਾ ਦਿਓ।
ਦੇਖੋ, ਸਾਡੇ ਰਾਜਮਾ ਬਿਲਕੁਲ ਭਿੱਜ ਗਏ ਨੇ, ਠੀਕ ਹੈ। ਮੈਂ 2 ਘੰਟੇ ਪਹਿਲਾਂ ਬਣਾਏ, ਮਤਲਬ ਭਿਗੋ ਕੇ ਰੱਖਤੇ ਸੀ ਤੇ ਆਪਾਂ ਹੁਣ ਇਹਦਾ ਪਾਣੀ ਨਹੀਂ ਕੱਢਣਾ ਹੈਗਾ, ਠੀਕ ਹੈ। ਇਹਦਾ ਪਾਣੀ ਵਿੱਚੋਂ ਨਹੀਂ ਕੱਢਣਾ ਚਾਹੀਦਾ ਤਾਂ ਕਿ ਇੱਕ ਤਾਂ ਇਹਦੇ ਨਾਲ ਵਿਟਾਮਿਨ ਮਿਲਦੇ ਆ ਤੇ ਜਿਹੜੇ ਪ੍ਰੋਟੀਨ ਵਗੈਰਾ ਨਿਕਲ ਜਾਂਦੇ ਨਾ, ਜਿੰਨਾ ਆਪਾਂ ਧੋਂਦੇ ਆ, ਪਹਿਲਾਂ ਧੋ ਲਓ, ਬੈਟਰ ਹੈ। ਹੁਣ ਆਪਾਂ ਇਹਨੂੰ ਗੈਸ ਤੇ ਰੱਖ ਦਾਂਗੇ ਤੇ ਇਹਦੇ ਵੀ ਇਹ ਜਿਹੜੇ ਤਰੀਕੇ ਨਾਲ ਮੈਂ ਬਣਾਉਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਪਾਣੀ ਮੈਂ ਇਹਦੇ 'ਚ ਹੋਰ ਪਾ ਦਾਂ ਕਿਉਂਕਿ ਹੁਣ ਤਿੰਨ ਚਾਰ ਸੀਟੀਆਂ ਮਰਵਾਣੀਆਂ ਆਪਾਂ, ਠੀਕ ਹੈ, ਜ਼ਿਆਦਾ ਸੀਟੀਆਂ ਨਹੀਂ ਮਰਵਾਣੀਆਂ। ਤੇ ਕਿਹੜੇ ਤਰੀਕੇ ਨਾਲ ਬਣਾਉਂਦੀ ਹੁੰਦੀ, ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਲਓ ਜੀ, ਇੱਧਰ ਹੁਣ ਆਪਾਂ ਪਾ ਦੇਣਾ ਇਹਦੇ ਵਿੱਚ ਸਿਰਫ ਨਮਕ। ਨਮਕ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ, ਠੀਕ ਹੈ ਜੀ। ਇੱਕ ਚਮਚ ਭਰ ਕੇ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ। ਤੇ ਲਓ ਜੀ, ਇਹਦੇ ਚ ਦੋ ਤਿੰਨ ਕੱਟੇ ਹੋਏ ਪਿਆਜ਼ ਵਿੱਚ ਹੀ ਪਾ ਦੂੰਗੀ ਮੈਂ, ਠੀਕ ਹੈ ਜੀ। ਇਹਦੇ ਵਿੱਚ ਹੀ ਪਾ ਦੂੰਗੀ, ਫਿਰ ਇਹ ਨਾ ਮੈਨੂੰ ਭੁੰਨਣ ਦੀ ਜ਼ਰੂਰਤ ਨਹੀਂ ਪੈਣੀ। ਜਿਹੜੇ ਤਰੀਕੇ ਨਾਲ ਮੈਂ ਹਮੇਸ਼ਾ ਵਾਈਟ ਛੋਲੇ ਤੇ ਕਾਲੇ ਛੋਲੇ ਬਣਾਉਂਦੀ ਹਾਂ, ਸੇਮ ਉਸੇ ਤਰੀਕੇ ਨਾਲ ਇਹ ਬਣਾਉਂਗੀ। ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ, ਚਾਰ ਇੱਕ ਸੀਟੀਆਂ ਮਰਵਾਵਾਂਗੇ। ਤਦ ਤੱਕ ਆਪਾਂ ਜਿਹੜਾ ਸਿੰਪਲ ਤੜਕਾ ਲਾਣਾ, ਉਹਦੀ ਤਿਆਰੀ ਕਰ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਆਪਣਾ ਖਲਾਰਾ ਸਾਂਭ ਲੈਂਦੇ ਆ। ਬਾਕੀ ਮਿਲਦੇ ਆ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ।
ਤੇ ਲੋ ਜੀ, ਆਹ ਲੈ ਲਈ ਆਪਾਂ ਹਰੀਆਂ ਮਿਰਚਾਂ, ਟਮਾਟਰ, ਅਦਰਕ ਤੇ ਲਸਣ। ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਨਾ ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ। ਔਰ ਇਹਦਾ ਹੀ ਤੜਕਾ ਲਾਵਾਂਗੇ ਹੁਣ ਆਪਾਂ। ਤੇ ਆਹ ਦੇਖੋ ਜੀ, ਆਪਾਂ ਤੇਲ ਬਿਲਕੁਲ ਗਰਮ ਕਰ ਲਿਆ ਸੀਗਾ। ਤੇਲ ਦੇ ਵਿੱਚ ਆ ਪੀਸਿਆ ਹੋਇਆ, ਗ੍ਰਾਈਂਡ ਕੀਤਾ ਹੋਇਆ ਨਾ, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਇਹਦਾ ਆਪਾਂ ਟਮਾਟਰ ਵਗੈਰਾ ਦਾ ਪੇਸਟ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨਾਂਗੇ। ਇਹ ਵਾਲਾ ਤੜਕਾ ਬਿਲਕੁਲ ਸਿੰਪਲ ਤੇ ਸੌਖਾ। ਜੇਕਰ ਤੁਹਾਡੇ ਘਰ ਵੀ ਮਹਿਮਾਨ ਆ ਜਾਂਦੇ, ਤੁਹਾਨੂੰ ਜਲਦੀ ਹੈ ਨਾ, ਤੇ ਬਹੁਤ ਵਧੀਆ ਤਰੀਕੇ ਨਾਲ ਸਿੰਪਲ ਤੇ ਸੌਖੀ ਰੈਸਿਪੀ ਹੈ। ਤੁਸੀਂ ਇਹ ਜ਼ਰੂਰ ਟਰਾਈ ਕਰਿਓ ਔਰ ਝਟਪਟ ਬਣ ਜਾਂਦੀ ਬਹੁਤ ਘੱਟ ਤੇਲ ਵਿੱਚ। ਤੇ ਆਹ ਦੇਖੋ ਜੀ, ਆਹ ਆਪਣਾ ਪਿਆਜ਼, ਲਸਣ, ਆਹ ਜਿਹੜਾ ਲਸਣ, ਅਦਰਕ, ਟਮਾਟਰ, ਹਰੀਆਂ ਮਿਰਚਾਂ ਦਾ ਪੇਸਟ ਹੀ ਬਹੁਤ ਵਧੀਆ ਤਰੀਕੇ ਨਾਲ ਭੁੱਜ ਗਿਆ। ਹੁਣ ਆਪਾਂ ਇਹਦੇ 'ਚ ਨਮਕ ਰਾਜਮਾ 'ਚ ਪਾਇਆ ਹੋਇਆ ਸੀ, ਹੁਣ ਇਹਦੇ ਵਿੱਚ ਪਾ ਦਾਂਗੇ ਜੀ ਹਲਦੀ ਥੋੜ੍ਹੀਆਂ ਜਿਹੀਆਂ ਮਿਰਚਾਂ, ਗਰਮ ਮਸਾਲਾ, ਠੀਕ ਹੈ ਜੀ, ਨਮਕ ਨਹੀਂ ਪਾਉਣਾ ਹੈਗਾ, ਤੇ ਇਹ ਲਾਲ ਮਿਰਚ, ਇਹ ਪਾ ਕੇ ਆਪਾਂ ਚੰਗੀ ਤਰ੍ਹਾਂ ਹੁਣ ਇਹਨਾਂ ਨੂੰ ਭੁੰਨ ਲਾਂਗੇ। ਔਰ ਮੈਂ ਅਦਰਕ ਲਸਣ ਦਾ ਜਿਹੜਾ ਬਣਾ ਕੇ ਰੱਖਿਆ ਸੁੱਕਾ ਮਸਾਲਾ, ਇਹ ਵੀ ਥੋੜ੍ਹੀ ਜਿਹੀ ਦੇਗੀ ਮਿਰਚ ਰੰਗਤ ਲਈ ਪਾ ਦਾਂਗੇ, ਤਾਂ ਕਿ ਬਹੁਤ ਵਧੀਆ ਤਰੀਕੇ ਨਾਲ ਸਾਡਾ ਮਸਾਲਾ ਭੁੱਜ ਜੇ। ਔਰ ਚਨਾ ਮਸਾਲਾ ਜ਼ਰੂਰ ਪਾਇਓ, ਥੋੜ੍ਹਾ ਜਿਹਾ ਟੇਸਟ ਇਹਦੇ ਨਾਲ ਬਹੁਤ ਹੀ ਵਧੀਆ ਆ ਜਾਂਦਾ, ਠੀਕ ਹੈ ਜੀ। ਮੇਰੀਆਂ ਰੈਸਿਪੀਆਂ ਤੁਹਾਨੂੰ ਹਮੇਸ਼ਾ ਹੀ ਪਤਾ ਬਿਲਕੁਲ ਸਿੰਪਲ ਤੇ ਸੌਖੀਆਂ ਹੁੰਦੀਆਂ, ਮੈਂ ਤਾਂ ਇਸੇ ਤਰੀਕੇ ਨਾਲ ਬਣਾਉਂਦੀ ਹਾਂ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਲਓ ਜੀ, ਇੱਧਰ ਆਪਣਾ ਰਾਜਮਾਂਹ ਨੂੰ ਆਪਾਂ ਤੜਕਾ ਲਾ ਲਿਆ ਸੀ ਤੇ ਮੈਂ ਕਿਹਾ ਚਾਵਲ ਧਰ ਲੈਂਦੀ ਹਾਂ, ਕਿਉਂਕਿ ਆਪਣੇ ਆਣੇ ਜੀ ਮਹਿਮਾਨ, ਇਸ ਕਰਕੇ ਮੈਂ ਫਟਾਫਟ ਪਹਿਲਾਂ ਹੀ ਤਿਆਰੀ ਕਰਕੇ ਰੱਖ ਲੈਂਦੀ ਹਾਂ, ਠੀਕ ਹੈ ਜੀ। ਤੇ ਆਹ ਦੇਖੋ ਜੀ, ਚਾਵਲ ਧੋਤੇ ਹੋਣਗੇ ਨਾ, ਰਾਜਮਾਂਹ ਬਣੇ ਹੋਣਗੇ, ਫਿਰ ਆਟਾ ਗੁੰਨ ਕੇ ਆਪਣਾ ਫਟਾਫਟ ਸਬਜ਼ੀ ਬਣਾਉਣੀ ਪੈਣੀ ਇੱਕ ਨਾਲ। ਤੇ ਜੋ ਜੋ ਵੀ ਆਪਾਂ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਜਾਊਂਗੀ। ਆਹ ਦੇਖੋ ਜੀ, ਫਟਾਫਟ ਆਪਣੇ ਜਿਹੜੇ ਦੋ ਚਾਰ ਭਾਂਡੇ ਆ, ਮੈਂ ਕਿਹਾ ਇਹ ਵੀ ਮਾਂਜ ਲਾਂ। ਇਸੇ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਮੈਂ ਹਮੇਸ਼ਾ ਆਪਣੇ ਕੰਮ ਫਟਾਫਟ ਇਸੇ ਤਰ੍ਹਾਂ ਹੀ ਨਿਬੇੜ ਲੈਂਦੀ ਹੁੰਦੀ ਹਾਂ। ਤੇ ਜਦੋਂ ਕਿਸੇ ਨੇ ਆਉਣਾ ਹੋਵੇ, ਫਿਰ ਤਾਂ ਇੱਦਾਂ ਹੀ ਹੁੰਦਾ ਵੀ ਆਪਣੇ ਕੰਮ ਫਟਾਫਟ ਨਿਬੇੜ ਲਈਏ। ਤੇ ਆਹ ਦੇਖੋ ਜੀ, ਆਪਣੇ ਭਾਂਡੇ ਵੀ ਮਾਂਜ ਕੇ, ਸਬਜ਼ੀਆਂ ਆਪਣੀਆਂ ਤਿਆਰ ਹੋਣ ਨਾ, ਫਿਰ ਆਏ ਗਏ ਦੇ ਅੱਗੇ ਆਪਾਂ ਨੂੰ ਦਿੱਕਤ ਨਹੀਂ ਹੁੰਦੀ, ਦੋ ਘੜੀ ਬੰਦਾ ਬਹਿ ਵੀ ਜਾਂਦਾ ਹੈ ਨਾ ਜੀ। ਤੇ ਲੋ ਜੀ, ਭਾਂਡਿਆਂ ਤੋਂ ਫਰੀ ਹੋ ਕੇ ਹੁਣ ਆਪਾਂ ਫਟਾਫਟ ਗੁੰਨ ਲੈਂਦੇ ਜੀ ਆਪਣਾ ਆਟਾ। ਜਦ ਤੱਕ ਮਸਾਲਾ ਸਾਡਾ ਤਿਆਰ ਹੁੰਦਾ, ਤਦ ਤੱਕ ਆਪਾਂ ਆਪਣੇ ਹੋਰ ਛੋਟੇ ਛੋਟੇ ਜਿਹੜੇ ਕੰਮ ਆ ਉਹ ਨਿਬੇੜ ਲਾਂਗੇ। ਫਿਰ ਆਪਾਂ ਆਪਣਾ ਰਾਜਮਾਂਹ ਨੂੰ ਤੜਕਾ ਲੱਗ ਜਾਏਗਾ। ਤੇ ਇਸੇ ਤਰ੍ਹਾਂ ਹੀ ਮੈਂ ਤਾਂ ਤੜਕਾ ਲਾਉਂਦੀ ਹੁੰਦੀ, ਇਸੇ ਤਰ੍ਹਾਂ ਮੈਂ ਆਪਣੇ ਫਟਾਫਟ ਕੰਮ ਨਿਬੇੜ ਲੈਂਦੀ ਹੁੰਦੀ ਹਾਂ ਜੀ। ਲੋ ਜੀ, ਆਟਾ ਵੀ ਆਪਣਾ ਗੁੱਝ ਕੇ ਹੋ ਗਿਆ ਤਿਆਰ।
ਤੇ ਲਓ ਜੀ, ਇੱਧਰ ਰਾਜਮਾਂਹ ਸਾਡੇ ਉਬਲ ਗਏ, ਦੇਖ ਲਓ, ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਪਾ ਦਾਂਗੇ ਹੁਣ ਇਹਦੇ ਵਿੱਚ। ਪਾਣੀ ਸਾਡਾ ਸੁੱਕ ਗਿਆ ਬਿਲਕੁਲ। ਆਪਾਂ ਨੂੰ ਹੁਣ
ਤੇ ਲੋ ਜੀ, ਉੱਧਰ ਸਬਜ਼ੀ ਵੀ ਬਣ ਗਈ, ਚਾਵਲ ਵੀ ਬਣ ਗਏ, ਠੀਕ ਹੈ ਜੀ, ਆਪਣੇ ਰਾਜਮਾਂਹ ਬਣ ਗਏ। ਇੱਧਰ ਨਾ ਮੈਂ ਉਹਦੇ 'ਚ ਗੜਕਾ ਨਹੀਂ ਆ ਰਿਹਾ ਸੀਗਾ ਕੜਾਹੀ ਦੇ ਵਿੱਚ, ਤੇ ਮੈਂ ਕਿਹਾ ਚਲੋ ਕੁੱਕਰ 'ਚ ਪਾ ਕੇ ਵਧੀਆ ਤਰੀਕੇ ਨਾਲ ਜਾਂਦੀ। ਤੇ ਇੱਧਰ ਆਪਾਂ ਬਣਾ ਲਏ ਨੇ ਜੀ ਚਾਵਲ। ਆਹ ਦੇਖੋ ਜੀ, ਚਾਵਲ ਬਣ ਗਏ, ਇੱਧਰ ਆਪਣੇ ਫੁਲਕੇ ਬਣ ਗਏ, ਫਟਾਫਟ ਆਪਣਾ ਖਾਣਾ ਹੋ ਗਿਆ ਤਿਆਰ। ਤੇ ਮੈਂ ਤਾਂ ਇਸੇ ਤਰੀਕੇ ਨਾਲ ਰਾਜਮਾਂਹ ਬਣਾਉਂਦੀ ਹੁੰਦੀ, ਤੁਸੀਂ ਕਿੱਦਾਂ ਬਣਾਉਂਦੇ ਹੁੰਦੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਇਹ ਤਰੀਕੇ ਨਾਲ ਬਣਾਓਗੇ, ਬਿਲਕੁਲ ਸਿੰਪਲ ਤੇ ਸੌਖਾ ਤਰੀਕਾ, ਬਹੁਤ ਵਧੀਆ ਤਰੀਕਾ, ਠੀਕ ਹੈ ਜੀ, ਜ਼ਰੂਰ ਟਰਾਈ ਕਰਿਓ।
ਨਹੀਂ ਹੈ ਘਰੋਂ। ਨਹੀਂ ਤਾਂ ਕੀ ਕਰੋ?
ਤੇ ਲੋ ਜੀ, ਮੈਂ ਕਿਹਾ ਚਲੋ ਰਾਇਤਾ ਪਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅੱਜ ਸਾਡੇ ਘਰ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ, ਬਹੁਤ ਸਾਰੇ ਮਹਿਮਾਨ ਆਏ ਤੇ ਮੈਂ ਕਿਹਾ ਚਲੋ ਫਟਾਫਟ ਕੰਮ ਕਰਦੇ ਕਰਦੇ ਨਾਲੇ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਹਾਂ ਤੇ ਨਾਲੇ ਦੇਖੋ ਜੀ ਸਾਡੇ ਘਰ ਰੌਣਕਾਂ। ਜਦੋਂ ਵੀ ਕੋਈ ਆਉਂਦਾ ਸਾਡੇ ਘਰ ਇੱਦਾਂ ਹੀ ਰੌਣਕ ਲੱਗਦੀ ਹੈ ਤੇ ਇੱਦਾਂ ਹੀ ਅਸੀਂ ਵੀ ਫਟਾਫਟ ਆਪਣੇ ਕੰਮ ਤੇ ਕਾਰ ਕਰ ਲੈਂਦੇ ਹੁੰਦੇ ਹਾਂ ਤੇ ਵਧੀਆ ਵਧੀਆ ਜਿਹੀਆਂ ਚੀਜ਼ਾਂ ਬਣਾਈਆਂ। ਠੀਕ ਹੈ ਜੀ, ਪਿਆਰੇ ਜਿਹੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਓ। ਆਹ ਦੇਖੋ ਜੀ, ਇੱਧਰ ਸਬਜ਼ੀਆਂ ਵੀ ਬਣ ਗਈਆਂ ਸਾਡੀਆਂ, ਸਾਰਾ ਕੁਛ ਤਿਆਰ ਹੋ ਗਿਆ ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਤੇ ਬਹੁਤ ਸਾਰਾ ਪਿਆਰ ਦੇਣਾ ਮੇਰੀ ਵੀਡੀਓ ਨੂੰ, ਠੀਕ ਹੈ ਜੀ। ਤੇ ਹਾਲੇ ਰਹਿ ਗਿਆ ਜੀ, ਪ੍ਰੀਤ ਬਣਾਏਗੀ ਹੁਣ ਆਲੂ ਝੋਲ। ਤੇ ਲਓ ਜੀ, ਆਲੂ ਝੋਲ ਦੀ ਤਿਆਰੀ। ਆਲੂ ਝੋਲ ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ, ਤੁਸੀਂ ਦੇਖਿਆ ਨਾ, ਜਦੋਂ ਵੀ ਮੈਂ ਬਣਾਉਂਦੀ ਹੁੰਦੀ ਹਾਂ, ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹਾਂ ਤੇ ਆਲੂ ਝੋਲ ਬਹੁਤ ਟੇਸਟੀ ਬਣਦਾ। ਜੇਕਰ ਆਪਾਂ ਆਪਣੇ ਆਲੂ ਬੋਇਲਡ ਕਰਕੇ ਰੱਖ ਲਈਏ ਨਾ ਬਸ, ਤੇ ਉਹਦੇ ਨਾਲ ਬਣਾ ਸਕਦੇ ਹਾਂ। ਜਿਹੜੇ ਆਲੂ ਖਾਣੇ ਦੇ ਸ਼ੌਕੀਨ ਹੁੰਦੇ ਆ ਨਾ, ਕਿਉਂਕਿ ਤੁਹਾਨੂੰ ਪਤਾ ਜਦੋਂ ਵੀ ਮਹਿਮਾਨ ਆਉਂਦੇ, ਦੋ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਹੋਣ ਤੇ ਵਧੀਆ ਲੱਗਦੀਆਂ ਨਾ ਜੀ। ਤੇ ਲਓ ਜੀ, ਜੋ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਜਾ ਰਹੀ ਹਾਂ। ਬਾਕੀ thank you ਤੁਹਾਡਾ, ਪਿਆਰੇ ਪਿਆਰੇ ਕਮੈਂਟ ਜ਼ਰੂਰ ਦਈਓ। ਕੌਣ ਕੌਣ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਿਹਾ, ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ।
ਬਹੁਤ ਆਲੂ ਤੇ ਹੋਰ ਪਾਵਾਂ?
ਬਸ।
ਯੋ।
ਤੇ ਲਓ ਜੀ, ਜਿੱਦਾਂ ਹੀ ਅੱਜ ਲੱਗੀਆਂ, ਫਿਰ ਰੱਖੜੀ ਤੇ ਰੌਣਕਾਂ ਲੱਗਣਗੀਆਂ। ਮੈਂ ਤੁਹਾਡੇ ਨਾਲ ਉਦੋਂ ਰੌਣਕਾਂ ਦੀ ਸਾਰੀ ਵੀਡੀਓ ਸ਼ੇਅਰ ਕਰਾਂਗੀ, ਜਦੋਂ ਵੀ ਸਾਡੇ ਇੱਦਾਂ ਹੀ ਰੌਣਕਾਂ ਲੱਗਦੀਆਂ। ਤੇ ਮੈਂ ਕਿਹਾ ਚਲੋ ਸਾਰਾ ਵਲੌਗ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਸ਼ੇਅਰ ਕਰਾਂ। ਬਹੁਤ ਵਧੀਆ ਲੱਗਦਾ ਨਾ ਜਦੋਂ ਘਰ ਦੇ ਵਿੱਚ ਰੌਣਕ ਲੱਗੀ ਹੁੰਦੀ। ਤੇ ਇੱਧਰ ਆਪਾਂ ਪੂਰੀਆਂ ਲਈ ਤੇਲ ਧਰ ਰਹੇ ਹਾਂ, ਕੁਝ ਫੁਲਕੇ ਤੇ ਕੁਝ ਪੂਰੀਆਂ ਬਣ ਜਾਣਗੀਆਂ।
चाचा जी, मेरा ਮੁੰਡਾ ਮਿਲਣ ਆਇਆ ਪਹਿਲਾਂ, ਮੁੰਡਾ ਤਾਂ ਆਇਆ ਮਿਲਣ।
अच्छा, मैं आया कल इन्हीं चीजें दवाई तो आया तो।
ਚਾਚਾ ਜੀ, ਕੁੱਕੂ ਤਾਂ ਆਇਆ ਕਰ ਗਿਆ।
8:30 बजे तैयार हो गया।
वो चला ही गया, पनीर क्या बनाते फिर?
तो सारा सौदा लेकर आए थे।
बिल्कुल।
हाँ, वहाँ से लोग जो होते हैं।
ਇੱਧਰ ਮੌਨ ਵਰਤ ਰੱਖਿਆ, ਮੌਨ ਵਰਤ ਰੱਖਿਆ ਗਿਆ ਜੀ। ਕਿੰਨੇ ਮਿੰਟ ਰਹਿ ਗਏ ਭਿੰਦਰ ਵੀਰੇ? ਇੱਧਰ ਕਿੰਨੇ ਮਿੰਟ ਰਹਿ ਗਏ? ਇਸ਼ਾਰੇ ਕਰ ਕਰ ਦੱਸੀ ਜਾਓ ਸਾਨੂੰ। 6 ਮਿੰਟ ਰਹਿ ਗਏ ਹਾਲੇ।
10 ਮਿੰਟ। फोन गिर गया। किसका है? पीछे फोन गिर गया चाचा जी। वो पीछे।
ਨਹੀਂ, ਚਾਚੇ ਦਾ ਮੌਨ ਵਰਤ ਹੈ। ਔਰ ਸਾਰੇ ਐਕਸਾਈਟਮੈਂਟ ਸਭ ਨੂੰ ਹੋਈ ਵੀ ਕਦੋਂ ਬੋਲੇ, ਸ਼ਰਤਾਂ ਲੱਗੀਆਂ ਹੋਈਆਂ ਇੱਥੇ। 500-500 ਦੀ ਸ਼ਰਤ ਹੈ ਭਿੰਦਰ ਵੀਰੇ। ਭਿੰਦਰ ਵੀਰੇ, ਵਾਹਿਗੁਰੂ ਵਾਹਿਗੁਰੂ ਮਿਹਰ ਕਰੀ। ਬਾਬਾ ਜੀ, 4 ਮਿੰਟ ਕੱਟਣੇ ਭਾਰੀ ਹੋਏ ਪਏ। 3 ਮਿੰਟ, ਉਹ ਟਾਈਮ ਦਿਖਾ। ਗੂੰਗੇ ਦਾ ਸੌਂਗ। ਨਹੀਂ।
एक गूंगा जब गाना गाता है, कैसे करता है चाचा?
ਪੂਰੀ ਨਾ ਲੈ ਲੈ ਚਾਚੇ ਦੀ।
ਉਹ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਓਏ, ਆਏ ਵਾਲਾ।
ਨਾਨੂ ਦੇਖ ਲੈ, ਗੂੰਗਾ ਹੋ ਗਿਆ ਬਾਣੀ। 33 ਸੈਕਿੰਡ, 32 ਸੈਕਿੰਡ, 31 ਸੈਕਿੰਡ, 30।
बंद हो रहा है।
चाचा बोलने लग रहा है। चाचे के बोलने का टाइम आ चुका है। ओए,
हमारा भाई बोलता नहीं था।
इधर बोलने लग गया बंदा।
हमारा भाई बोलता नहीं था।
नहीं, नहीं, करामात होगी।
10, 9, 8, 7, 6, 5, 4, 3, 2, 1।
बोल।
हमारा भाई बोलता नहीं था।
अभी भी गूंगा है, अभी भी गूंगा वो।
बोलता नहीं है।
10 ਮਿੰਟ ਪੂਰੇ।
ਨਹੀਂ, ਚਾਚੇ ਨੇ ਸੈਕਿੰਡ, ਇੱਕ ਅੱਧਾ ਸੈਕਿੰਡ ਉੱਪਰ ਸੀਗਾ।
ਹੋ ਗਏ 10 ਮਿੰਟ ਪੂਰੇ।
बोलना नहीं है।
ਹੋ ਗਏ।
ਚਾਚਾ ਤਾਂ ਸੱਚੀ ਗੂੰਗਿਆ ਹੋ।
आप चढ़ मेरे।
ਡਰਦੀ ਹੋ ਸੈਮ।
ਸਾਹ ਰੋਕ ਲਿਆ।
कितना पूछ रहे कुछ? चाचा जी।
इधर का चाचा।
हैं? एक दो।
ਸਹੀ। ਦੋਨਾਂ ਨੇ ਮੌਨ ਵਰਤ ਰੱਖ ਲਿਆ ਜੀ, ਦੋਨੋਂ ਹੀ ਪੈਰਾਂ ਨੂੰ ਇਦਾਂ ਕਰੀ ਜਾਂਦੇ ਨੇ।